ਇੰਨੇ ਪੈਸੇ ਦੇਵਾਂਗੇ, ਤੈਨੂੰ ਇੱਕ ਟਾਈਮ ਦੁੱਧ ਮਿਲੇਗਾ, ਫਰੂਟ ਮਿਲੇਗਾ, ਰੋਟੀ ਪਾਣੀ ਇਹਦੀ। ਮੈਂ ਕਿਹਾ ਜੀ ਦੋ ਐਡਮਿਸ਼ਨਾਂ ਹੋ ਸਕਦੀਆਂ? ਕਹਿੰਦੇ ਦੂਜੀ ਕਦੀ। ਮੈਂ ਕਿਹਾ ਮੇਰਾ ਪਿਓ ਵੀ ਖਾ ਪੀ ਲੇਗਾ ਵਿਚਾਰਾ, ਹੈ ਨਾ। ਤੇ ਭਾਜੀ APJ ਗਏ, ਫਿਰ ਰੋਡ ਸ਼ੋਅ ਹੁੰਦੇ ਸੀ, ਉਹ ਮਿਲਣ ਲੱਗ ਪਏ 500-500 ਦੇ। ਫਿਰ ਮੈਨੂੰ ਯਾਦ ਹੈ ਕਿ ਰੇਡੀਓ ਮਿਰਚੀ ਦਾ ਆਡੀਸ਼ਨ ਹੋਇਆ ਕਿ ਰੇਡੀਓ ਆਣਾ ਹੈ। ਤੁਹਾਨੂੰ ਪਤਾ ਮਿਰਚੀ ਚ ਕਿੱਦਾਂ ਹੈ ਮੈਂ?
ਨਹੀਂ।
APJ college ਮੈਂ, ਕਪਿਲ ਭਾਜੀ, ਸਾਰੇ ਜਣੇ ਰਿਹਰਸਲਾਂ ਕਰ ਰਹੇ ਯੂਥ ਫੈਸਟੀਵਲ ਦੀਆਂ। ਕਹਿੰਦੇ ਇੱਕ ਪ੍ਰਾਈਵੇਟ ਰੇਡੀਓ ਹੈ ਤੇ ਉਹ ਨਾ ਆਡੀਸ਼ਨ ਲੈ ਰਿਹਾ ਤੇ ਸਾਰਿਆਂ ਨੂੰ ਕਾਫੀ ਪਿਲਾ ਰਿਹਾ ਹੈ।
ਹਾਂ।
ਉਹ ਕਿਹਾ ਚੱਲਦੇ ਆ ਕਾਫੀ ਪੀਣ। ਅਸੀਂ ਸਾਰੇ ਮੁੰਡੇ ਚਲੇ ਗਏ ਉੱਥੇ ਆਡੀਸ਼ਨ ਦੇਣ, ਰੂਮ 'ਚ ਬੈਠ ਗਏ। ਤਾਂ ਅਸੀਂ ਨਾ ਕਹਿੰਦੇ ਇਸ ਟੌਪਿਕ ਤੇ ਲਿਖੋ। ਅੱਛਾ, ਮੈਨੂੰ ਸੀਗਾ ਕਿ ਮੈਂ ਤਾਂ ਹੀਰੋ ਹੀ ਬਣਨਾ, ਮੈਂ ਰੇਡੀਓ ਰੂਡੀਓ ਸ਼ਕਲ ਆਂਦੀ ਨਹੀਂ। ਮੈਂ ਬੈਠਾ ਤੇ ਮੇਰੇ ਨਾਲ ਦਾ ਮੁੰਡਾ ਸੀ ਮਨੋਜ ਸੱਭਰਵਾਲ, ਤੇ ਮੈਂ ਉਹਨੂੰ ਲਿਖਾ ਲੱਗ ਪਿਆ ਸਾਰਾ ਕਿ ਤੂੰ ਲਿਖ ਲੈ। ਮਨੋਜ ਨਹੀਂ, ਕੋਈ ਹੋਰ ਸੀ, ਨਾਮ ਭੁੱਲ ਗਿਆ ਮੈਂ ਉਹਦਾ। ਤੇ ਉਹਨੂੰ ਮੈਂ ਲਿਖਾ ਲੱਗ ਪਿਆ। ਮੇਨ ਇਹ ਹੋਇਆ, ਮੈਂ ਕਿਹਾ ਯਾਰ ਔਖਾ ਹੈ, ਉਹ ਕਾਫੀ ਕੁਫੀ ਮਿਲ ਸਕਦੀ ਹੈ? ਅਸੀਂ ਕਾਫੀ ਦੇ ਸਾਰਿਆਂ ਨੇ ਤਿੰਨ ਤਿੰਨ ਚਾਰ ਚਾਰ ਕੱਪ ਪੀਤੇ, ਬਾਅਦ ਚੋਂ ਕਹਿ ਤਾ ਜੀ ਔਖਾ ਨਹੀਂ ਹੋਣਾ। ਤੇ ਜਿਹੜਾ ਉੱਥੇ ਦਾ PH ਸੀ ਉਹ ਮੈਨੂੰ ਦੇਖ ਰਿਹਾ ਸੀਗਾ, ਕਹਿੰਦਾ ਯਾਰ ਬੰਦਾ ਇਹ ਬੜਾ ਸ਼ੈਤਾਨ ਜਿਹਾ ਲੱਗਾ। ਤੇ ਉਦੋਂ ਨਾਲ ਨਾਲ ਸਾਡਾ ਚੱਲਦਾ ਸੀ MH1 ਤੇ। MH1 ਤੇ ਅਸੀਂ ਹੱਸਦੇ ਹਸਾਂਦੇ ਰਹੋ, ਗ੍ਰੈਂਡ ਫਿਨਾਲੇ 'ਚ ਮੈਂ ਪਹੁੰਚਿਆ ਸੀਗਾ ਉੱਥੇ, ਟੌਪ 5 'ਚ ਆਇਆ ਸੀ। ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਇੱਕ ਨਵਾਂ ਸ਼ੋਅ ਬਣਾਓ ਜਿਸ